ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਦੇ ਵਿੱਚ ਬੜਾ ਖੁਸ਼ੀ ਵਾਲਾ ਦਿਨ ਆ ਵੀ ਸਾਉਣ ਦਾ ਪਹਿਲਾ ਐਤਵਾਰ ਆ ਤੇ ਸਾਡੇ ਪਿੰਡ ਦੇ ਪਤਵੰਤੇ ਸੱਜਣ ਗੁਰਮੁਖ ਪਿਆਰੇ ਜਿਨ੍ਹਾਂ ਨੇ ਨਾ ਬੜਾ ਵਧੀਆ ਉਪਰਾਲਾ ਕੀਤਾ, ਸਾਡੀਆਂ ਇੱਕ ਪੁਰਾਣੀਆਂ ਅਲੋਪ ਹੋ ਚੁੱਕੀਆਂ ਜਿਹੜੀਆਂ ਇਹ ਪਰੰਪਰਾਵਾਂ ਨੇ ਪਿੰਡਾਂ ਦੇ ਵਿੱਚ ਤੀਆਂ ਤੇ ਕਬੱਡੀ ਦੇ ਜੋੜ ਆ। ਸਾਡੇ ਸਾਰੇ ਪੁਰਾਣੇ ਇਹ ਸੁੱਖਾ ਹੋ ਭਲਵਾਨ ਕਬੱਡੀ ਪਾ ਰਿਹਾ, ਬੜਾ ਪੁਰਾਣਾ ਐ ਰਣਜੀਤ ਸਿੰਘ ਭਲਵਾਨ, ਵੈਰੀ ਗੁੱਡ। ਇਹ ਬੱਲੇ ਤੇ ਬੜਾ ਮਤਲਬ ਖੁਸ਼ੀ ਭਰਾ ਜਿਹਾ ਮਾਹੌਲ ਬਣਿਆ। ਛੋਟੇ ਛੋਟੇ ਬੱਚੇ ਜਿਹੜੇ ਆ ਇਹ ਅੱਜ ਸਾਡੇ ਇਸ ਪਿੰਡ ਗਰਾਊਂਡ ਦਾ ਸ਼ਿੰਗਾਰ ਬਣੇ। ਬੜਾ ਬਹੁਤ ਮਨ ਖੁਸ਼ ਹੋ ਰਿਹਾ ਕਿ ਸਾਡੀ ਇਹ ਕਿਤੇ ਜਿਹੜੀ ਮਰਿਆਦਾ ਜਿਹੜੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਕਿਰਪਾ ਕੀਤੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ, ਉਹ ਅੱਜ ਸਤਿਗੁਰੂ ਮਹਾਰਾਜ ਦੀ ਚਲਾਈ ਹੋਈ ਜਿਹੜੀ ਪ੍ਰਥਾ ਵਾ, ਉਹ ਸਾਡੇ ਇਹਨਾਂ ਸਿਆਣਿਆਂ ਬੰਦਿਆਂ ਨੇ, ਸਾਡੇ ਸਿਆਣਿਆਂ ਬਜ਼ੁਰਗਾਂ ਨੇ ਬੜੇ ਪਿਆਰ ਦੇ ਨਾਲ ਇਹ ਸ਼ੁਰੂ ਕੀਤੀ ਆ। ਤੇ ਇੰਨਾ ਵਧੀਆ ਸਮਾਂ ਮਤਲਬ ਸਾਡਾ ਇੱਥੇ ਬਤੀਤ ਹੋ ਰਿਹਾ ਵੀ ਬਹੁਤ ਬੇਹੱਦ ਵਧੀਆ। ਸੰਗਤ ਜੀ ਹੱਥ ਜੋੜ ਕੇ ਬੇਨਤੀ ਆ ਵੀ ਇਹ ਨਗਰਾਂ ਦੇ ਵਿੱਚ ਆਪਾਂ ਕਿਸੇ ਨੂੰ ਦੋਸ਼ ਨਾ ਦਈਏ ਕਿ ਸਾਡੀ ਜਵਾਨੀ ਫਲਾਣੇ ਬਰਬਾਦ ਕਰਤੀ ਤੇ ਚਲੋ ਬੋਲਣਾ ਪੈਂਦਾ, ਅਸੀਂ ਵੀ ਸਟੇਜਾਂ ਤੇ ਬੋਲਦੇ ਬੋਲਣਾ ਪੈਂਦਾ ਵਾ, ਕਿਉਂਕਿ ਸਮੇਂ ਨਾਲ ਨਹੀਂ ਬੋਲਾਂਗੇ ਤੇ ਪਰ ਕਿਤੇ ਨਾ ਕਿਤੇ ਚੋਰ ਨੂੰ ਮਾੜਾ ਕਹਿਣ ਨਾਲੋਂ ਸਾਨੂੰ ਆਪਣਾ ਵੀ ਘਰ ਸਾਂਭਣਾ ਪੈਣਾ, ਅਸੀਂ ਆਪਣਾ ਘਰ ਆਪ ਸਾਂਭੀਏ। ਤੇ ਇਹ ਸਾਡੇ ਨਗਰ ਦੇ ਪੁਰਾਣੇ ਖਿਡਾਰੀ ਰਹੇ ਆ, ਇਹ ਆਮ ਨਹੀਂ ਗੇ, ਇਹ ਸੁੱਖਾ ਹੋ ਪਹਿਲਵਾਨ ਰਿਹਾ ਵਾ ਆਪਣੇ ਸਮੇਂ ਦਾ। ਤੇ ਇਹ ਇਹ ਪੰਡਤ ਸਾਡੇ ਪੰਡਤਾ ਪੰਡਤਾ ਓ ਪੰਡਤਾ, ਵਾਹ। ਲਓ ਜੀ ਆਨੰਦ, ਸਾਨੂੰ ਤੇ ਬੜਾ ਆਨੰਦ ਆ ਰਿਹਾ। ਅਸੀਂ ਤਕਰੀਬਨ ਸਾਰਾ ਪਰਿਵਾਰ ਹੀ ਇੱਥੇ ਆਏ, ਬਹੁਤ ਆਨੰਦ। ਪਤਾ ਨਹੀਂ ਕਿੰਨੇ ਸਾਲਾਂ ਬਾਅਦ ਸਾਡੇ ਨਗਰ ਦੇ ਵਿੱਚ ਇਹ ਆ ਸਾਡੇ ਸਾਰੇ ਪੁਰਾਣੇ ਪੁਰਾਣੇ ਭਲਵਾਨ ਆ ਜਿਹੜੇ ਕਬੱਡੀਆਂ ਪਾ ਰਹੇ ਚਿੱਟਿਆਂ ਦਾੜਿਆਂ ਵਾਲੇ। ਰਣਜੀਤ ਸਿੰਘ ਪਹਿਲਵਾਨ ਸਾਡੇ ਨਗਰ ਦਾ ਬਹੁਤ ਪੁਰਾਣਾ, ਆਪੋ ਆਪਣਾ ਨਜ਼ਰੀਆ ਹੁੰਦਾ। ਸਾਡੇ ਮੇਰੇ ਨਜ਼ਰੀਏ 'ਚ ਸਾਰੇ ਇੰਟਰਨੈਸ਼ਨਲ ਪਲੇਅਰ ਹੀ ਖੇਡਣ ਡਏ ਆ। ਵਾਹ। ਸੰਗਤ ਜੀ ਆਪੋ ਆਪਣੇ ਨਗਰ ਦੇ ਵਿੱਚ ਇਹੋ ਜਿਹੇ ਉਪਰਾਲੇ ਕਰੀਏ। ਆ ਬਾਬਾ ਹਰਦੀਪ ਸਿੰਘ ਨਿੱਕੇ ਨਿੱਕਿਆਂ ਬੱਚਿਆਂ ਨੂੰ ਟੌਫੀਆਂ ਵੰਡ ਰਹੇ ਆ, ਇਹਨਾਂ ਦੀ ਹੌਸਲਾ ਵਧਾਈ ਕਰ ਰਹੇ ਆ। ਚਲੋ ਅੱਜ ਇੰਨੇ ਆਏ, ਕੱਲ ਨੂੰ ਦਸ ਹੋਰ ਵੱਧ ਆਉਣਗੇ ਗਰਾਊਂਡ ਵਿੱਚ। ਪਨੀਰੀ ਸਾਂਭੀਏ ਆਪਾਂ। ਚਲੋ ਜੋ ਹੋ ਗਿਆ ਪੰਜਾਬ ਦੀ ਧਰਤੀ ਤੇ, ਜਿਵੇਂ ਸਾਡੇ ਨੌਜਵਾਨ ਵੀਰ ਨਸ਼ਿਆਂ ਦੀ ਦਲਦਲ ਵਿੱਚ ਧੱਸੇ ਜਾ ਰਹੇ ਆ। ਹਾਂਜੀ
ਹਰ ਮੁੜ ਕੇ ਲੈ ਖੇਡਿਆ ਸਾਹ ਲਈਏ ਮੇਰੇ ਡਿਊਟੀ ਲਾ ਦੀ ਸਾਰਾ ਪੁੱਤ ਮੇਰਾ ਉਹੀ ਆ ਤੁਸੀਂ ਖਾਓ ਜੀ।
ਆ ਨਹੀਂ, ਆਪਾਂ ਲਖਵਿੰਦਰ ਸਿੰਘ ਦਾ ਮਾ- ਲਖਵਿੰਦਰ ਸਿੰਘ ਦਾ ਮਾਰਦੇ ਤਰਲਾ, ਇਹਨੂੰ ਕਹਿੰਦੇ ਵੀ ਚਲੋ ਜਿੰਨਾ ਵੀ ਉਹ ਅਸੀਂ
ਉਹੀ ਦੀ ਗੱਲ ਆ। ਹੁਣ ਬੱਚੇ ਸਾਰਿਆਂ ਨੂੰ ਮੈਂ ਇਹਨਾਂ ਦੀ ਇੱਕ ਗਰੁੱਪ ਫੋਟੋ ਖਿੱਚੀ, ਠੀਕ ਹੈ?
ਵਾਹਿਗੁਰੂ। ਹਾਂਜੀ ਹਾਂਜੀ ਹਾਂਜੀ, ਆਹੋ ਆਹੋ,
ਇਹ ਹਰ ਇਹਨੂੰ ਲਖਵਿੰਦਰ ਨੂੰ ਆਪਾਂ ਡਿਊਟੀ ਲਾ ਦਿੰਦੇ ਆ ਤੇ ਤੈਨੂੰ ਦਿਹਾੜੀ ਤੇ ਬੰਦਾ ਚਾਹੀਦਾ ਕੰਮ ਲਈ ਤੇ ਸਾਡੇ ਕੋਲ ਹੈ, ਤੇ ਤੂੰ ਉਹਨਾਂ ਨੂੰ ਟ੍ਰੇਨਿੰਗ ਦੇ ਆ।
ਹਾਂਜੀ, ਤੇ ਖੜਾਇਆ ਕਰਨਗੇ। ਲੈ ਲੈ ਤੈਨੂੰ ਅਸੀਂ। ਹਾਂਜੀ ਹਾਂਜੀ ਹਾਂਜੀ, ਆ ਠੀਕ ਹੈ, ਜੋ ਵੀ ਜਲ ਪਾਣੀ ਹੋਊਗਾ ਅਸੀਂ।
ਨਹੀਂ ਹਾਂ, ਅਸੀਂ ਹਰ ਜੋੜ ਮੇਲੇ 'ਚ ਅਸੀਂ ਕਿਸੇ ਕੋਲ ਬੁਲਾਈਏ ਨਾ, ਜੋੜ ਵੀ ਪਿੰਡ ਜੋੜ ਮੇਲਾ ਮਨਾਈਏ, ਉਹ 'ਚ ਅਸੀਂ ਕਬੱਡੀ ਇਹਨਾਂ ਦੀ ਕਰਾਈਏ।
ਬਿਲਕੁਲ, ਹਾਂ ਬਿਲਕੁਲ ਜੀ, ਬਿਲਕੁਲ।
ਬਾਹਰੋਂ ਹੀ ਸੱਦੀਏ ਨਾ, ਜੋ ਢਾਡੀ ਰਾਗੀ ਤੈਨੂੰ ਦੱਸਿਆ ਸਾਰਾ ਸਾਡੇ ਪਿੰਡ 'ਚ ਹੈਗਾ, ਅਸੀਂ ਬਾਹਰੋਂ ਕਿਉਂ ਸੱਦੀਏ ਕਿਸੇ ਨੂੰ?
ਆਹ ਹਾਂਜੀ ਹਾਂਜੀ, ਆਹ ਕਿਸੇ ਨੂੰ ਦੋਸ਼ ਨਾ ਦੇ ਕੇ ਅਸੀਂ ਆਪਣਾ ਪਰਿਵਾਰ ਆਪ ਘਰ ਸਾਂਭੀਏ।
ਆਪਣਾ ਪਰਿਵਾਰ ਸਾਂਭੀਏ ਬਸ, ਗੱਭਰੂ ਜੀ ਤੇ ਆ ਵਾ।
ਹਾਂਜੀ ਹਾਂਜੀ ਜੀ ਜੀ। ਇਹ ਨਾ ਸੰਗਤ ਜੀ, ਉਹ ਖੱਟੇ ਪਰਨੇ ਵਾਲਾ ਸਿੰਘ ਸਾਡੇ ਪਿੰਡ ਦਾ ਫੌਜੀ ਆ। ਇਹ ਜਦੋਂ ਰਿਟਾਇਰ ਹੋ ਕੇ ਪੈਨਸ਼ਨ ਪਾ ਕੇ ਆਇਆ ਸੀ, ਇਹਨੇ ਬਹੁਤ ਮੁੰਡੇ ਤਿਆਰ ਕੀਤੇ ਸੀ ਜਿਹੜੇ ਅੱਜ ਇੰਟਰਨੈਸ਼ਨਲ ਪੱਧਰ ਤੇ ਖੇਡਣ ਡਏ। ਪਰ ਕਈ ਵਾਰੀ ਮਾਫੀ ਦਿਓ, ਸ- ਜ਼ਿੰਦਗੀ ਦੇ ਹਾਲਾਤ ਇਹੋ ਜਿਹੇ ਬਣ ਜਾਂਦੇ ਆ ਤੇ ਸੌ ਮਜਬੂਰੀਆਂ ਹੁੰਦੀਆਂ। ਚਲੋ ਹੁਣ ਇਹ ਫੇਰ ਗਰਾਊਂਡ ਵਿੱਚ ਆਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਦਾਸ ਸਾਰੇ ਬੱਚਿਆਂ।